Sleeping Prince AlWaleedBinKhalid ਇਨਸਾਨੀ ਹੌਸਲੇ ਤੇ ਦੁੱਖ ਦੀ ਮਿਸਾਲ ਬਣ ਗਿਆ। ਸਲੀਪਿੰਗ ਪ੍ਰਿੰਸ ਅਲ ਵਲੀਦ ਬਿਨ ਖ਼ਾਲਿਦ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਇੱਕ ਦੁਰਘਟਨਾ ਵਿੱਚ ਹਾਦਸਾ ਹੋ ਗਿਆ, ਜਿਸ ਨਾਲ ਉਹਨਾਂ ਦੇ ਸਿਰ ਤੇ ਇੱਕ ਬਹੁਤ ਹੀ ਗਹਿਰੀ ਚੋਟ ਆਈ। ਚੋਟ ਆਉਣ ਦੇ ਨਾਲ ਉਹਨਾਂ ਨੂੰ ਕੋਮਾ ਦੇ ਵਿੱਚ ਜਾਣਾ ਪੈ ਗਿਆ। ਪਿਛਲੇ ਵੀਹ ਸਾਲਾਂ ਤੋਂ ਉਹ ਇੱਕੋ ਤਖਤ ਦੇ ਉੱਤੇ ਲੇਟੇ ਰਹੇ, ਨਾ ਹਿੱਲੇ ਨਾ ਜੁੱਲੇ, ਬਸ ਸਾਹ ਲੈਂਦੇ ਰਹੇ। ਲੋਕਾਂ ਦੀਆਂ ਦੁਆਵਾਂ ਦੇ ਨਾਲ ਕਦੇ-ਕਦੇ ਉਹਨਾਂ ਵਿੱਚ ਥੋੜੀ ਵੀ ਹਿਲਜੁਲ ਹੁੰਦੀ ਤਾਂ ਇਹ ਸਮਝਿਆ ਜਾਂਦਾ ਕਿ ਕੋਈ ਚਮਤਕਾਰ ਹੋਵੇਗਾ, ਪਰ ਵੀਹ ਸਾਲਾਂ ਬਾਅਦ ਉਹਨਾਂ ਨੇ ਅੱਜ ਆਪਣਾ ਆਖਰੀ ਸਾਹ ਲਿਆ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਇਹ ਇੱਕ ਪ੍ਰਿੰਸ ਦੀ ਮੌਤ ਨਹੀਂ ਸੀ, ਇਹ ਇੱਕ ਲੰਮੇ ਇੰਤਜ਼ਾਰ ਬਾਅਦ ਆਸ, ਉਮੀਦ ਤੇ ਸਬਰ ਦੀ ਮੌਤ ਹੈ। ਅਗਰ ਤੁਸੀਂ ਇਹ ਵੀਡੀਓ ਦੇਖ ਕੇ ਭਾਵੁਕ ਹੋਏ ਹੋ ਤਾਂ ਤੁਹਾਡੇ ਅੰਦਰ ਇਨਸਾਨੀਅਤ ਜਿੰਦਾ ਹੈ।